ਵਿਆਹ ਤੋਂ ਇੱਕ ਦੋ ਸਾਲ ਤੱਕ ਇਹ ਕੁੜੀ ਆਪਣੇ ਪਤੀ ਦੇ ਨਾਲ ਬੇਹੱਦ ਹੀ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੀ ਸੀ। ਉਸ ਤੋਂ ਕੁਝ ਸਮੇਂ ਬਾਅਦ ਉਸ ਦੀ ਮਾਂ ਘਰ ਦੇ ਵਿੱਚ ਆਉਂਦੀ ਹੈ ਅਤੇ ਉਹ ਵਿਆਹ ਦੀ ਐਲਬਮ ਅਤੇ ਬਾਕੀ ਚੀਜ਼ਾਂ ਘਰੋਂ ਚੱਕ ਕੇ ਲੈ ਗਈ। ਮੁੰਡੇ ਵਾਲਿਆਂ ਨੂੰ ਨਹੀਂ ਪਤਾ ਲੱਗਿਆ ਕਿ ਆਖਿਰਕਾਰ ਇਹ ਕੀ ਸਾਜ਼ਿਸ਼ ਚੱਲ ਰਹੀ ਹੈ, ਪਰ ਹੁਣ ਪਤਾ ਲੱਗਦਾ ਹੈ ਕਿ ਇਹ ਕੁੜੀ ਜੋ ਕਿ ਇੰਗਲੈਂਡ ਦੇ ਵਿੱਚ ਪਹੁੰਚ ਗਈ ਹੈ, ਉੱਥੇ ਜਾ ਕੇ ਆਪਣੇ ਪਤੀ ਅਤੇ ਮਾਸੂਮ ਚਾਰ ਸਾਲ ਦੇ ਬੱਚੇ ਨੂੰ ਭੁੱਲ ਗਈ ਅਤੇ ਕਿਸੇ ਹੋਰ ਦੇ ਨਾਲ ਜਾ ਕੇ ਉਹ ਰਹਿਣ ਲੱਗ ਪਈ। ਇਹ ਸਾਰੇ ਵੱਡੇ ਇਲਜ਼ਾਮ ਕੁੜੀ ਦੇ ਉੱਪਰ ਉਸਦੇ ਸਹੁਰੇ ਦੇ ਵੱਲੋਂ ਲਗਾਏ ਗਏ ਨੇ। ਨਵਾਂ ਸ਼ਹਿਰ ਦੇ ਦੁਰਗਾਪੁਰ ਪਿੰਡ ਦਾ ਰਹਿਣ ਵਾਲਾ ਮਨਪ੍ਰੀਤ ਸਿੰਘ, ਜਿਸ ਦਾ ਵਿਆਹ ਬਲਾਚੌਰ ਦੇ ਸੁੱਧਾ ਮਜਰਾ ਪਿੰਡ ਦੀ ਰਹਿਣ ਵਾਲੀ ਸੁਖਵਿੰਦਰ ਕੌਰ ਦੇ ਨਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੀਤਾ ਗਿਆ ਸੀ। ਘਰ ਦੇ ਵਿੱਚ ਇੱਕ ਬੱਚਾ ਹੋਣ ਤੋਂ ਬਾਅਦ ਵੀ ਇਸ ਔਰਤ ਨੂੰ ਆਪਣੇ ਪਰਿਵਾਰ ਦੇ ਉੱਪਰ ਪਿਆਰ ਨਹੀਂ ਆਇਆ। ਸੁਖਵਿੰਦਰ ਕੌਰ, ਜਿਹਨੇ ਕਿ ਪਹਿਲਾਂ ਹੀ ਆਇਲਸ ਕਲੀਅਰ ਕੀਤੀ ਹੋਈ ਸੀ, ਵਿਦੇਸ਼ ਦੇ ਵਿੱਚ ਜਾ ਪਹੁੰਚੀ ਅਤੇ ਉੱਥੇ ਜਾ ਕੇ ਆਪਣੇ ਸਹੁਰੇ ਪਰਿਵਾਰ ਦੇ ਨੰਬਰਾਂ ਨੂੰ ਬਲੌਕ ਕਰ ਦਿੱਤਾ। ਉਸਨੇ ਕਦੇ ਆਪਣੇ ਮਾਸੂਮ ਬੱਚੇ ਤੱਕ ਨਾਲ ਗੱਲ ਕਰਨ ਦੀ ਇੱਛਾ ਜ਼ਾਹਿਰ ਨਹੀਂ ਕੀਤੀ, ਜਿਸ ਤੋਂ ਨਾਰਾਜ਼ ਹੋਇਆ ਇਹ ਪਤੀ ਕੁੜੀ ਦੇ ਮਾਪਿਓ ਦੇ ਕੋਲ ਪਹੁੰਚਦਾ ਹੈ ਅਤੇ ਦੱਸਦਾ ਹੈ ਕਿ ਸਾਡੇ ਨਾਲ ਕਿੱਡਾ ਵੱਡਾ ਧੋਖਾ ਹੋਇਆ ਹੈ, ਕਿਉਂਕਿ ਇਹ ਆਇਲਸ ਕਰਵਾਉਣ ਤੋਂ ਬਾਅਦ ਵਿਦੇਸ਼ ਭੇਜਣ ਦਾ ਸਾਰਾ ਖਰਚਾ ਮੁੰਡੇ ਵਾਲਿਆਂ ਦੇ ਵੱਲੋਂ ਚੱਕਿਆ ਗਿਆ ਸੀ, ਜਿਸ ਦੀ ਕੁੱਲ ਰਕਮ ਕਰੀਬ ਪੱਚੀ ਲੱਖ ਰੁਪਏ ਦੱਸੀ ਜਾ ਰਹੀ ਹੈ। ਤਾਂ ਖੈਰ, ਇਸ ਮੌਕੇ ਤੇ ਕੁੜੀ ਦੇ ਮਾਪਿਓ ਦੇ ਨਾਲ ਵੀ ਪੰਚਾਇਤਾਂ ਬਿਠਾਈਆਂ ਜਾ ਰਹੀਆਂ ਨੇ, ਜਿਸ ਦੇ ਚਲਦੇ ਹੋਏ ਮੁੰਡਾ ਇਹ ਮੰਗ ਰੱਖ ਰਿਹਾ ਹੈ ਕਿ ਜਾਂ ਤਾਂ ਮੇਰੇ ਮਾਸੂਮ ਪੁੱਤ ਤੇ ਮੈਨੂੰ ਬਾਹਰ ਲੈ ਕੇ ਜਾਇਆ ਜਾਵੇ ਜਾਂ ਸਾਡੇ ਪੈਸੇ ਵਾਪਸ ਕੀਤੇ ਜਾਣ, ਨਹੀਂ ਤਾਂ ਫਿਰ ਉਸ ਦੀ ਪਤਨੀ ਸੁਖਵਿੰਦਰ ਕੌਰ ਵਾਪਸ ਦੁਰਗਾਪੁਰ ਨਵਾਂ ਸ਼ਹਿਰ ਆ ਕੇ ਰਹਿਣਾ ਸ਼ੁਰੂ ਕਰੇ। ਫਿਲਹਾਲ ਇਹ ਪੂਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਆਉਣ ਤੋਂ ਬਾਅਦ ਹੁਣ ਕੀ ਫੈਸਲਾ ਹੁੰਦਾ ਹੈ, ਕਿਉਂਕਿ ਕੁੜੀ ਵਾਲਿਆਂ ਦੇ ਵੱਲੋਂ ਇੱਕ ਸਾਲ ਦਾ ਸਮਾਂ ਲਿਆ ਗਿਆ, ਉਸ ਦੇ ਵਿੱਚ ਹੀ ਉਹ ਫੈਸਲਾ ਕਰਨਗੇ ਕਿ ਆਖਿਰਕਾਰ ਅੱਗੇ ਕੀ ਕਰਨਾ ਹੈ।
ਕੀ ਹੈ, ਤੁਸੀਂ ਕਿੱਥੇ ਰਹਿੰਦੇ ਹੋ?
ਮੇਰਾ ਨਾਮ ਮਨਪ੍ਰੀਤ ਸਿੰਘ ਆ ਜੀ, ਦੁਰਗਾਪੁਰ ਰਹਿੰਦਾ ਮੈਂ।
ਹੂੰ ਹਾਂ, ਕੀ ਹੋਇਆ ਤੁਹਾਡੇ ਨਾਲ?
ਮੈਂ ਜੀ ਸਿੱਧੂ ਮਾਜਰੇ ਵਿਆਹਿਆ ਸੀਗਾ ਬਲਾਚੌਰ ਦੇ ਕੋਲ।
ਕਿਹੜੇ ਸਾਲ?
ਦੋ ਹਜ਼ਾਰ ਸਤਾਰਾਂ ਚ ਤੇਈ ਤਰੀਕ ਨੂੰ ਪੰਜਵੇਂ ਮਹੀਨੇ ਵਿਆਹ ਹੋਇਆ ਸੀ ਮੇਰਾ ਤੇ ਸੁਖਵਿੰਦਰ ਕੌਰ ਨਾਲ ਵਿਆਹ ਹੋਇਆ ਸੀ।
ਅੱਛਾ ਜੀ। ਹੂੰ। ਹੂੰ।
ਉਹ ਦੋ ਤਿੰਨ ਸਾਲ ਮੇਰੇ ਨਾਲ ਇੱਥੇ ਰਹੀ ਆ, ਬਹੁਤ ਪਿਆਰ ਹੁੰਦਾ ਸੀਗਾ ਬਥੇਰਾ, ਕਦੇ ਏਦਾਂ ਉਹਨੂੰ ਦਿਖਾਵੇ ਨਹੀਂ ਕੀਤਾ।
ਹੂੰ।
ਜਦ ਹੀ ਉਹ ਬਾਹਰ ਗਈ ਆ, ਉਹਨੇ ਇੱਕ ਵਾਰ ਨਹੀਂ ਫੋਨ ਕੀਤਾ, ਬਲੋਕ 'ਚ ਫੋਨ ਪਾਇਆ ਮੇਰਾ।
ਹੂੰ। ਕਿੰਨੇ ਸਾਲ ਹੋ ਗਏ ਬਾਹਰ ਗਏ?
ਬਾਹਰ ਗਈ ਨੂੰ ਉਹਨੂੰ ਹੋ ਗਏ ਦੋ ਸਾਲ।
ਦੋ ਸਾਲ ਹੋ ਗਏ। ਕੋਈ ਬੱਚੇ ਕੋਈ ਬੱਚੇ ਵੀ ਹੈ ਤੁਹਾਡੇ?
ਦੋ ਸਾਲ ਉਹਨੂੰ ਕਦੇ ਫੋਨ ਨਹੀਂ ਕੀਤਾ, ਨਾ ਪੁੱਛਿਆ ਹਾਲ ਚਾਲ। ਇੱਕ ਮੇਰੇ ਬੇਟਾ ਚਾਰ ਸਾਲ ਦਾ, ਨਾ ਇਹਨੂੰ ਕਦੇ ਫੋਨ ਕੀਤਾ ਉਹਨੇ।
ਚਾਰ ਸਾਲ ਬੱਚੇ। ਕਦੀ ਨਹੀਂ ਫੋਨ ਕੀਤਾ।
ਨਹੀਂ।
ਤਾਂ ਤੁਸੀਂ ਕभी ਉਹਨਾਂ ਆਪਣੀ ਸੱਸ ਨੂੰ ਪੁੱਛਿਆ, ਸਹੁਰੇ ਨੂੰ ਪੁੱਛਿਆ ਤੁਸੀਂ?
ਉਹਨਾਂ ਨਾਲ ਵੀ ਮੇਰਾ ਕੋਈ ਕਨੈਕਟ ਨਹੀਂ, ਉਹਨਾਂ ਨੂੰ ਵੀ ਕੋਈ ਫੋਨ ਫਾਨ।
ਤੁਸੀਂ ਮਿਲ- ਮਿਲੇ ਸੀ ਤੁਸੀਂ ਜਾ ਕੇ ਉਹਨਾਂ ਨੂੰ?
ਤਲਾਕ ਮੰਗਦੇ ਉਹਨਾਂ ਨੇ ਤਾਂ ਕਈ ਸੁਨੇਹੇ ਭੇਜੇ ਕਈਆਂ ਕੋਲ, ਤਲਾਕ ਮੰਗਦੇ ਉਹ ਤਾਂ, ਤਲਾਕ ਮੰਗਦੇ।
ਤਲਾਕ ਮੰਗਦੇ ਆ? ਤਾਂ ਤੁਸੀਂ ਬਾਹਰ ਭੇਜਿਆ ਸੀ ਉਹਨਾਂ ਨੂੰ?
ਬਾਹਰ ਅਸੀਂ ਭੇਜਿਆ ਸੀ।
ਕਿੰਨਾ ਪੈਸਾ ਖਰਚ ਹੋਇਆ?
ਸੋਲਾਂ ਲੱਖ ਤਾਂ ਅਸੀਂ ਜਿੱਦਾਂ ਸੁਖਵਿੰਦਰ ਕੌਰ ਦੇ ਖਾਤੇ 'ਚ ਪਾਇਆ ਸੀ, ਨੌ ਲੱਖ ਉਹਨਾਂ ਨੂੰ ਕੈਸ਼ ਦਿੱਤਾ ਸੀਗਾ, ਉਹਦੀ ਸੱਸ ਨੂੰ, ਆਪਣੀ ਮੰਮੀ ਨੂੰ।
ਹੂੰ। ਅੱਛਾ। ਅੱਛਾ।
ਹਾਂਜੀ, ਸਾਡੇ ਘਰੇ ਇੱਥੇ।
ਬਾਹਰ ਭੇਜਿਆ।
ਹਾਂਜੀ ਹਾਂਜੀ।
ਅੱਛਾ, ਘਰੇ ਆਉਂਦੇ। ਤਾਂ ਕभी ਫੋਨ ਨਹੀਂ ਕੀਤਾ ਇੱਕ ਵਾਰ?
ਫੋਨ ਇੱਕ ਵਾਰ ਨਹੀਂ, ਬਲੋਕ 'ਚ ਪਾਏ ਨੰਬਰ ਸਾਡੇ ਸਾਰੀ ਫੈਮਿਲੀ ਦੇ।
ਤੁਸੀਂ ਕभी ਕੋਸ਼ਿਸ਼ ਕੀਤੀ? ਤੁਸੀਂ ਤੁਹਾਡਾ ਬ੍ਰਦਰ ਵੀ ਉੱਥੇ ਹੈਗਾ ਹੈ,
ਬ੍ਰਦਰ ਉੱਥੇ ਹੈਗਾ, ਪਰ ਬ੍ਰਦਰ ਨਾਲ ਗੱਲ ਹੁੰਦੀ ਆ, ਉਹਨੇ ਕਦੇ ਗੱਲ ਕੀਤੀ ਨਹੀਂ ਹੈਗੀ।
ਤੁਹਾਡੇ ਨਾਲ ਕਦੇ?
ਹੁਣ ਮੰਗ ਤੁਸੀਂ ਕੀ ਕਰਦੇ ਹੋ? ਤੁਹਾਡੇ ਡੈਡੀ, ਤੁਸੀਂ ਪਰਚਾ ਵੀ ਕਰਾਤੇ ਉਹਦੇ ਖਿਲਾਫ ਉਹਨਾਂ ਦੇ।
ਮੰਗ ਇਹੀ ਆ ਵੀ ਹੁਣ ਜਾਂ ਬਾਹਰ ਸੱਦ ਲਵੇ ਜਾਂ ਇੱਥੇ ਆ ਕੇ ਹੁਣ ਸਾਂਭੇ ਆ। ਬੇਟਾ ਵੀ ਹੁਣ ਮੇਰਾ ਇੱਥੇ, ਇਹਨੂੰ ਸਾਂਭੇ, ਹੁਣ ਮੈਂ ਵੀ ਕੋਈ ਮੋਹਰੇ ਕੰਮ ਕਰਾਂ ਕੋਈ।
ਹੂੰ। ਤੁਸੀਂ ਕੀ ਕੰਮ ਕਰਦੇ?
ਮੈਂ ਪਲੰਬਰ ਦਾ ਕਰਦਾ ਜੀ ਕੰਮ।
ਪਲੰਬਰ ਹੈ।
ਹਾਂਜੀ।
ਉਹ ਇੰਗਲੈਂਡ 'ਚ ਹੈ?
ਉਹ ਇੰਗਲੈਂਡ 'ਚ, ਉਹ ਉੱਥੇ ਰੈਸਟੋਰੈਂਟ 'ਚ ਕੰਮ ਕਰਦਾ।
ਉਹ ਕੀ ਕਰਦੇ? ਰੈਫਰੈਂਸ ਕੰਮ।
ਸਾਡਾ ਪ- ਜਾਂ ਤਾਂ ਪੱਚੀ ਲੱਖ ਵਾਪਸ ਸਾਡਾ ਕਰੇ ਜਾਂ ਸਾਡੇ ਤਾਂ ਪੈਸੇ ਵੀ ਲੈ ਗਈ ਆ। ਨਾ ਅਸੀਂ ਗਾਂਹ ਜੋਗੇ ਆ ਜਿਹੜਾ ਮੇਤੇ ਲਾ ਕੇ ਗਾਂਹ ਮੈਨੂੰ ਭੇਜਿਆ ਜਾਵੇ। ਅਸੀਂ ਤਾਂ ਫਿਰ ਡੁੱਬ ਗਏ ਹੁਣ, ਬੱਚੇ ਦੇ ਵੀ ਲੱਗਦੇ ਆ, ਉਹਦੀ ਫੀਸ ਉਹਨੂੰ ਵੀ ਸਾਂਭਦੇ ਆ।
ਨਾਲ ਬੱਚਾ ਵੀ ਸਾਹਮਣਾ, ਬੱਚਾ ਪੜ੍ਹਦਾ ਹੈ?
ਬੱਚਾ ਪੜ੍ਹਦਾ ਏ,
ਕਿਹੜੇ ਕਲਾਸ 'ਚ?
ਕੇਜੀ ਚ ਹਾਲੇ ਤਾਂ।
ਕੇਜੀ 'ਚ।
ਹਾਂਜੀ।
ਹੁਣ ਡਿਮਾਂਡ ਕੀ ਹੈ? ਪਰਚਾ ਦਰਜ ਹੋ ਗਿਆ ਹੁਣ।
ਡਿਮਾਂਡ ਇਹੀ ਇਨਸਾਫ ਮਿਲਿਆ ਜਾਵੇ ਸਾਨੂੰ, ਜਾਂ ਤਾਂ ਇੱਥੇ ਆ ਕੇ ਰਵੇ ਜਾਂ ਸਾਡੇ ਪੈਸੇ ਵਾਪਸ ਕਰੇ।
ਕੋਰਟ ਮੇਂ ਨਹੀਂ ਤੁਹਾਡਾ ਹੋਇਆ?
ਕੋਰਟ ਮੈਰਿਜ ਹੋਇਆ ਜੀ, ਆ ਸਰਟੀਫਿਕੇਟ ਹੈ ਕੋਰਟ ਮੈਰਿਜ। ਤੇ ਏਦਾਂ ਨਾ, ਤੇ ਜਿਹੜੀਆਂ ਫੋਟੋਆਂ ਫੋਟੋਆਂ ਵੀ ਸੀਗੀਆਂ ਸਾਡੀਆਂ ਸਾਰੀਆਂ ਇੱਥੇ ਵਿਆਹ ਦੀਆਂ ਐਲਬਮਾਂ, ਵੀਡੀਓ ਵੂਡੀਓ, ਉਹ ਸਾਰੀਆਂ ਕੋਈ ਚੱਕ ਕੇ ਲੈ ਗਈ, ਨਾਲੇ ਉਦੋਂ ਲੈ ਗਈ। ਪਹਿਲਾਂ ਹੀ ਪਲਾਨ ਸੀਗਾ ਉਹਨਾਂ ਦਾ, ਸੱਸ ਪਹਿਲੇ ਚੱਕ ਕੇ ਲੈ ਗਈ। ਜਿੱਦਾਂ ਉਹ ਵੀ ਇੱਥੇ ਰਹਿੰਦੀ ਹੁੰਦੀ ਸੀ ਸਾਡੇ ਸਾਡੇ ਸੱਸ ਹੁੰਦੀ ਆ ਕੇ, ਉਹ ਆ ਜਾਂਦੀ ਸੀਗੀ ਇੱਥੇ, ਦੂਏ ਤੀਏ ਦਿਨ ਆ ਜਾਂਦੀ ਹੁੰਦੀ ਸੀਗੀ।
ਅੱਜ ਤੁਹਾਡੀ ਸੱਸ ਤੁਹਾਡੇ ਕੋਲ ਆਉਂਦੀ ਸੀ? ਅੱਛਾ ਜੀ, ਫਿਰ
ਉਹ ਲੈ ਲੂਗਾ ਚੱਕ ਕੇ। ਤੇ ਹੁਣ ਮੈਨੂੰ ਧਮਕੀਆਂ ਮਿਲ ਰਹੀਆਂ ਬਲਾਚੌਰ ਵੱਲੋਂ, ਉਹਨੂੰ ਬੰਦਿਆਂ ਵੱਲੋਂ, ਵੀ ਜਾਂ ਤਾਂ ਤਲਾਕ ਲਵੋ ਜਾਂ ਫਿਰ ਨਤੀਜਾ ਭੁਗਤਣਾ ਪੈਣਾ।
ਕੀ ਕਹਿੰਦੇ? ਹੂੰ।
ਏਦਾਂ ਡਰਾਉਂਦੇ ਆ ਸਾਨੂੰ ਬਹੁਤ।
ਤਾਂ ਤੁਸੀਂ ਕੀ ਕਰੋਗੇ? ਤੁਸੀਂ ਤਲਾਕ ਕਰੋਗੇ ਹੁਣ?
ਅਸੀਂ ਤਾਂ ਹੁਣ ਪਰਚਾ ਕੀਤਾ, ਦੇਖੋ ਹੁਣ ਕੀ ਆਉਂਦਾ ਰਿਜ਼ਲਟ।
ਇਹ ਪੂਰਾ ਮਾਮਲਾ ਕੀ ਹੈ ਜੇ ਤੁਸੀਂ ਅੱਜ ਇੱਥੇ ਸਾਰੇ ਆਪਣੇ ਪਰਿਵਾਰ ਇਕੱਠੇ ਹੋਏ ਹੋ?
ਮੈਂ ਸਰਵਣ ਸਿੰਘ ਭੋਲਾ ਜੀ, ਦੁਰਗਾਪੁਰ ਤੋਂ ਸਾਬਕਾ ਸਰਪੰਚ ਜੀ। ਪਹਿਲਾਂ ਮੈਂ ਬਲਾਕ ਸੰਮਤੀ ਦਾ ਚੇਅਰਮੈਨ ਵੀ ਰਿਹਾ ਜੀ। ਤੇ ਮਸਲਾ ਤਾਂ ਸਰ ਇਹ ਆ, ਤੇ ਮੇਰੇ ਘਰ ਵਾਲੀ ਮਰੀ ਨੂੰ ਪੰਦਰਾਂ ਕੁ ਸਾਲ ਹੋ ਗਏ ਜੀ। ਉਸ ਤੋਂ ਬਾਅਦ ਮੇਰੀ ਸਾਲੇ ਹਾਰ ਦਾ ਤਲਾਕ ਹੋਇਆ ਸੀ ਮੇਰੇ ਸਾਲੇ ਨਾਲ ਜੀ। ਉਹ ਮੇਰੇ ਕੋਲ ਇੱਥੇ ਦੁਰਗਾਪੁਰ ਦੇ ਵਿੱਚ ਰਹਿਣ ਲੱਗ ਪਏ ਪੰਦਰਾਂ ਵੀਹ ਸਾਲ ਤੋਂ ਜੀ। ਉਹਦੇ ਵੀ ਤਿੰਨ ਬੱਚੇ ਸੀਗੇ ਜੀ। ਬੱਚੇ ਪਹਿਲਾਂ ਛੋਟੇ ਸੀ, ਹੁਣ ਵੱਡੇ ਹੋ ਗਏ ਜੀ। ਮੈਂ ਤਿੰਨ ਬੱਚੇ ਉਹਦੇ ਵਿਆਹੇ ਜੀ ਤੇ ਦੋ ਬੱਚੇ ਹੋਰ ਪਾਸੇ ਵਿਆਹੇ ਆ। ਜਿਹੜਾ ਮਨਪ੍ਰੀਤ ਸਿੰਘ ਹੈ, ਸਿੱਧੂ ਮਾਜਰੇ ਸੁਖਵਿੰਦਰ ਕੌਰ ਨਾਲ ਵਿਆਹਿਆ ਜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੀ।
ਇਹ ਸਿੱਧੂ ਮਾਜਰਾ ਕਿੱਥੇ ਪੈਂਦਾ ਹੈ?
ਇਹ ਬਲਾਚੌਰ ਚ ਪੈਂਦਾ ਜੀ, ਬਲਾਚੌਰ ਦੇ ਨਾਲ ਹੀ ਪੈਂਦਾ ਜੀ। ਉਹ ਗਰੀਬ ਪਰਿਵਾਰ ਸੀਗਾ ਜੀ। ਉਹ ਕਹਿੰਦੇ ਅਸੀਂ ਦਾਜ ਨਹੀਂ ਦੇਣਾ। ਮੈਂ ਦਾਜ ਵੀ ਨਹੀਂ ਲਿਆ, ਸਾਰਾ ਖਰਚਾ ਮੈਂ ਆਪਣੇ ਕੋਲੋਂ ਕਰਕੇ ਜੀ ਉਹ ਕੁੜੀ ਵਿਆਹ ਕੇ ਇੱਥੇ ਲਿਆਂਦੀ। ਦੋ ਤਿੰਨ ਸਾਲ ਰਹੀ, ਉਹਦੇ ਇੱਕ ਬੇਟਾ ਪੈਦਾ ਹੋਇਆ ਜੀ ਦੋ ਸਾਲ ਬਾਅਦ। ਮੁੜ ਕੇ ਜੀ ਉਹ ਕਹਿੰਦੀ ਮੈਂ ਬਾਹਰ ਜਾਣਾ ਜੀ। ਚਲੋ ਅਸੀਂ ਕਿਸੇ ਏਜੰਟ ਨਾਲ ਗੱਲ ਕੀਤੀ, ਉਹਨੇ ਐਲਰਟ ਕੀਤੀ ਸੀ, ਪੰਜ ਨੰਬਰ ਆਏ ਸੀਗੇ ਬੈਂਡ ਜੀ ਉਹਦੇ। ਏਜੰਟ ਨੇ ਉਹਦਾ ਵੀਜ਼ਾ ਲਵਾ ਦਿੱਤਾ ਜੀ ਦੋ ਹਜ਼ਾਰ ਤੇਈ ਦੇ ਵਿੱਚ। ਪੱਚੀ ਲੱਖ ਚ ਸਾਡੀ ਗੱਲ ਹੋਈ ਜੀ ਅਹ ਇੰਗਲੈਂਡ ਜੀ।
ਕਿੱਥੇ ਭੇਜਿਆ ਉਹਨੂੰ?
ਤੇ ਸੋਲਾਂ ਲੱਖ ਰੁਪਈਆ ਮੈਂ ਸੁਖਵਿੰਦਰ ਕੌਰ ਦੇ ਖਾਤੇ 'ਚ ਪਵਾਇਆ ਜੀ, ਅਹ ਜਿਹੜੀ ਨੌ ਮੇਰੀ ਜੀ।
ਜਿਹੜੀ ਨੂੰਹ ਹੈ?
ਤੇ ਨੌ ਲੱਖ ਰੁਪਈਆ ਮੈਂ ਕੈਸ਼ ਦਿੱਤਾ ਜੀ। ਉਹਦੀ ਮੰਮੀ ਔਰ ਡੈਡੀ ਉਹਦੇ ਆਏ ਸੀਗੇ, ਕਹਿੰਦੇ ਅਸੀਂ ਤੁਹਾਡੇ ਪੈਸੇ ਵਾਪਸ ਕਰ ਦੇਵਾਂਗੇ ਜੀ, ਤੇ ਨਾਲੇ ਤੁਹਾਡੇ ਬੱਚੇ ਆ ਮਨਪ੍ਰੀਤ ਸਿੰਘ ਨੂੰ ਅਸੀਂ ਤੇ ਆ ਛੋਟੇ ਬੱਚੇ ਨੂੰ ਅਸੀਂ ਇੰਗਲੈਂਡ ਇਹ ਕੁੜੀ ਸੱਦ ਲਊਗੀ ਜੀ। ਮੁੜ ਕੇ ਜਦੋਂ ਚਲ ਗਏ ਜੀ, ਉਹਨੇ ਦੋ ਕੁ ਮਹੀਨਿਆਂ ਬਾਅਦ ਹੀ ਉਹਨੇ ਸਾਡੇ ਨੰਬਰ ਵੀ ਬਲੌਕ ਕਰ ਦਿੱਤੇ ਜੀ ਤੇ ਸਾਡੇ ਨਾਲ ਗੱਲ ਕਰਨੀ ਬੰਦ ਕਰ ਕਰ ਦਿੱਤੀ। ਮੁੰਡੇ ਨਾਲ ਵੀ, ਆਪਣੀ ਸੱਸ ਨਾਲ ਵੀ, ਮੇਰੇ ਨਾਲ ਜੀ ਉਹਨੇ ਨੰਬਰ ਬਲੌਕ ਕਰ ਦਿੱਤੇ ਜੀ।
ਸਾਨੂੰ ਸ਼ੱਕ ਪੈ ਗਈ ਵੀ ਇਹ ਕੀ ਗੱਲ ਹੋ ਗਈ ਜੀ। ਉਹ ਜਦੋਂ ਅਸੀਂ ਪਤਾ ਕੀਤਾ ਜੀ, ਉਹ ਹੋਰ ਕਿਸੇ ਮੁੰਡੇ ਨਾਲ ਉੱਥੇ ਇੰਗਲੈਂਡ ਦੇ ਵਿੱਚ ਜਾ ਕੇ ਰਹਿਣ ਲੱਗ ਪਈ ਜੀ। ਤੇ ਮੁੜ ਕੇ ਮੈਂ ਗੇੜਾ ਮਾਰਿਆ ਜੀ ਉੱਥੇ ਇੰਗਲੈਂਡ, ਮੈਂ ਜਾਂਦਾ ਰਹਿੰਦਾ, ਆਪਣੇ ਬੇਟਾ ਵੀ ਆ ਮੇਰਾ ਉੱਥੇ ਇੰਗਲੈਂਡ 'ਚ ਜੀ। ਉਹ ਕਹਿੰਦੀ ਜੀ ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ, ਨਾ ਮੈਂ ਪੈਸੇ ਵਾਪਸ ਕਰਨੇ ਆ ਜੀ ਤੇ ਨਾ ਮੈਂ ਇਹਨਾਂ ਨੂੰ ਸੱਦਣਾ, ਮੇਰਾ ਦੁਰਗਾਪੁਰ ਦੇ ਵਿੱਚ ਕੋਈ ਲੈਣ ਦੇਣ ਹੈ ਨਹੀਂ ਜੀ। ਫੇਰ ਜੀ ਮੈਂ ਉਹਦੀ ਮੰਮੀ ਨਾਲ ਗੱਲ ਕੀਤੀ ਜੀ, ਉਹ ਕਹਿੰਦੀ ਆ ਸਾਡੇ ਕੋਲ ਪੈਸੇ ਹੈ ਨਹੀਂ, ਅਸੀਂ ਤਾਂ ਦੇਣੇ ਨਹੀਂ ਹੈਗੇ ਪੈਸੇ, ਨਾ ਤੁਹਾਡੇ ਨਾਲ ਰਿਸ਼ਤੇਦਾਰੀ ਆ ਸਾਡੀ ਕੋਈ, ਵੀ ਤਲਾਕ ਕਰੋ ਤੁਸੀਂ। ਤੇ ਮੈਂ ਕਿਹਾ ਉਹ ਤਲਾਕ ਇੱਦਾਂ ਨਹੀਂ ਹੁੰਦੇ। ਅਸੀਂ ਫਿਰ ਪੰਚਾਇਤ ਇਕੱਠੀ ਕੀਤੀ ਜੀ, ਆਪਣੀ ਬਰਾਦਰੀ ਇਕੱਠੀ ਕੀਤੀ ਜੀ। ਉਹਨਾਂ ਨੇ ਵੀ ਇਹੀ ਫੈਸਲਾ ਕੀਤਾ ਵੀ ਆਪ- ਉਹ ਕੁੜੀ ਆਵੇ, ਆਪਣੇ ਬੱਚਿਆਂ ਨੂੰ ਬਾਹਰ ਲੈ ਕੇ ਜਾਵੇ, ਇੱਥੇ ਦੁਰਗਾਪੁਰ ਆਵੇ। ਉਹ ਕਹਿੰਦੇ ਕੋਈ ਨਹੀਂ ਜੀ, ਦੇਖਾਂਗੇ, ਸੋਚਾਂਗੇ ਜੀ। ਉਹਨਾਂ ਨੇ ਕੋਈ ਲੜ ਸਿਰਾ ਫੜਾਇਆ ਨਹੀਂ ਜੀ। ਮੁੜ ਕੇ ਮੈਂ ਐਸਐਸਪੀ ਸਾਹਿਬ ਦੇ ਐਪਲੀਕੇਸ਼ਨ ਦੇ ਦਿੱਤੀ ਜੀ ਨਵੇਂ ਸ਼ਹਿਰ। ਉਹਨਾਂ ਨੇ ਸੁਰਿੰਦਰ ਚਾਂਦ ਜੀ ਐਸਪੀ ਸਾਹਿਬ ਨੂੰ ਮਾਰਕ ਕਰਤੀ ਜੀ। ਉੱਥੇ ਉਹ ਕੁਲਵਿੰਦਰ ਕੌਰ ਆਈ, ਉਹ ਕਹਿੰਦੀ ਜੀ ਇੱਕ ਸਾਲ ਦੇ ਵਿੱਚ ਵਿੱਚ, ਮੁੰਡੇ ਦੀ ਸੱਸ ਕੁਲਵਿੰਦਰ ਕੌਰ ਜੀ।
ਜਿਹੜੇ ਮੁੰਡੇ ਦੀ ਸੱਸ?
ਤੇ ਉਹ ਕਹਿੰਦੀ ਜੀ ਇੱਕ ਸਾਲ ਲਿਖਤੀ ਰੂਪ ਪੰਚਾਇਤੀ ਰਾਜੀਨਾਮਾ ਹੋਇਆ ਜੀ ਡੀਐਸਪੀ ਸਾਹਿਬ ਦੇ। ਉਹ ਕਹਿੰਦੀ ਜੀ ਇੱਕ ਸਾਲ ਦੇ ਵਿੱਚ ਵਿੱਚ ਮੁੰਡੇ ਨੂੰ, ਮਨਪ੍ਰੀਤ ਸਿੰਘ ਨੂੰ ਤਾਂ ਉਹਦੇ ਬੇਟੇ ਨੂੰ ਵੀ ਅਸੀਂ ਬਾਹਰ ਭੇਜਾਂਗੇ, ਜੇ ਇੱਕ ਸਾਲ 'ਚ ਨਾ ਭੇਜਿਆ ਤਾਂ ਅਸੀਂ ਤੁਹਾਡਾ ਪੱਚੀ ਲੱਖ ਰੁਪਈਆ ਵਾਪਸ ਕਰ ਦੇਵਾਂਗੇ ਜੀ। ਉਹ ਤੋਂ ਬਾਅਦ ਜੀ ਉਹਨੇ ਮੁੜ ਕੇ ਮਨਪ੍ਰੀਤ ਸਿੰਘ ਨਾਲ ਦੋ ਸਾਲ ਹੋ ਗਏ ਉਹਨੂੰ ਗਈ ਨੂੰ ਇੰਗਲੈਂਡ, ਉਹਨੇ ਕੋਈ ਗੱਲਬਾਤ ਨਹੀਂ ਕੀਤੀ, ਨਾ ਆਪਣੇ ਬੇਟੇ ਨਾਲ ਕੀਤੀ ਹੈ ਜੀ। ਤੇ ਅਸੀਂ ਤਾਂ ਆਹੀ ਬੇਨਤੀ ਕਰਦੇ ਵੀ ਸਾਨੂੰ ਨਾ ਕਿਸੇ ਢੰਗ ਨਾਲ ਇਨਸਾਫ ਮਿਲ ਜਾਵੇ ਜੀ। ਸਾਨੂੰ ਲੁੱਟ ਕੇ ਲੈ ਗਏ ਜੀ ਉਹ, ਪੱਚੀ ਲੱਖ ਰੁਪਈਆ ਲੈ ਗਏ ਜੀ ਸਾਡਾ ਲੁੱਟ ਕੇ ਤੇ ਬਰਬਾਦ ਕਰ ਗਏ ਸਾਨੂੰ ਜੀ ਉਹ।
ਹੁਣ ਤੁਸੀਂ ਦੁਬਾਰਾ ਦਿੱਤਾ ਐਪਲੀਕੇਸ਼ਨ? ਦੁਬਾਰਾ ਤੁਸੀਂ ਤੇ ਐਪਲੀਕੇਸ਼ਨ ਐਸਐਸਪੀ ਨੂੰ?
ਹਾਂਜੀ, ਉੱਥੇ ਫਿਰ ਉਹ ਡੀਐਸਪੀ ਸਾਹਿਬ ਨੂੰ ਮਾਰਕ ਹੋਈ ਸੀ, ਸੁਰਿੰਦਰ ਚਾਂਦ ਨੂੰ, ਇਹ ਸਹਿਬਾਜ ਨੂੰ ਜੀ।
ਨਹੀਂ, ਸਾਹ ਸਾਹਬਾਸ ਨੂੰ। ਹੂੰ।
ਤੇ ਉਹਨਾਂ ਨੇ ਫਿਰ ਪਰਚਾ ਦਰਜ ਕੀਤਾ ਜੀ।
ਅੱਛਾ ਜੀ।
ਤੇ ਹੁਣ ਪਰਚਾ ਦਰਜ ਹੋਇਆ ਜੀ, ਹੁਣ ਦੇਖੋ ਕੀ ਬਣਦਾ। ਸਾਨੂੰ ਇਹ ਕੁਲਵਿੰਦਰ ਕੌਰ ਤੇ ਅਹ, ਸੁਖਵਿੰਦਰ ਕੌਰ ਦੇ ਜੀ।
ਕਿਹਦੇ ਕੇ ਖਿਲਾਫ ਮਾਮਲਾ ਦਰਜ ਹੋਇਆ? ਯਾਨੀ ਤੁਹਾਡੀ ਨੂੰਹ ਹੈ, ਉਹਦੇ ਨਾਲ ਮੁੰਡੇ ਦੀ ਸੱਸ, ਮਾਂ ਮਾਂ ਧੀ ਦੇ ਖਿਲਾਫ।
ਹਾਂਜੀ, ਉਹਨਾਂ ਤੋਂ ਖਿਲਾਫ ਪਰਚਾ ਦਰਜ। ਹਾਂ, ਮਾਂ ਧੀ ਤੋਂ ਜੀ। ਉਹਦਾ ਜਿਹੜਾ ਉਹਦਾ ਡੈਡੀ ਆ, ਉਹ ਵੀ ਵਿੱਚੇ ਹੀ ਆ ਜੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਇਹਨਾਂ ਨੇ ਤਿੰਨਾਂ ਨੇ ਸਲਾਹ ਨਾਲ ਹੀ ਸਾਡੇ ਨਾਲ ਠੱਗੀ ਕੀਤੀ ਹੈ ਜੀ।
ਹੁਣ ਤੁਸੀਂ ਕੀ ਮੰਗ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਮੰਗਦੇ ਆ ਜੀ ਵੀ ਸਾਨੂੰ ਇਨਸਾਫ ਮਿਲ ਜਾਵੇ।
ਐਸਾ ਮੰਗਦੇ ਹੋ ਕਿ ਮੁੰਡਾ ਚਾਹੁੰਦਾ ਕਿ ਮੁੰਡਾ ਪੁੱਤ ਥੋੜਾ ਬਾਹਰ ਚਲ ਜਾਵੇ?
ਅਸੀਂ ਕਹਿੰਦੇ ਵੀ ਇਹਨਾਂ ਨੂੰ ਬਾਹਰ ਸੱਦ ਲਵੇ ਜੇ, ਜੇ ਨਹੀਂ ਪੈਸੇ ਦੇਣੇ ਜੀ, ਨਹੀਂ ਆਪਣੇ ਬੱਚਿਆਂ ਨੂੰ ਆ ਕੇ ਸਾਂਭੇ ਜੀ, ਇੱਥੇ ਆ ਕੇ ਜੀ।
ਦਰਜ ਕੀਤਾ ਹੈ, ਇਹ ਪੂਰਾ ਮਾਮਲਾ ਕੀ ਹੈ? ਜਿਹੜਾ ਦੁਰਗਾਪੁਰ ਦਾ ਇੱਕ ਕੰਪਲੇਂਟ ਸੀਗਾ ਮਨਪ੍ਰੀਤ, ਉਹਨੂੰ ਪੂਰਾ ਮਾਮਲਾ ਕੀ ਹੈ?
ਉਹਦੇ 'ਚ ਇੱਕ ਮੁਕੱਦਮਾ ਦਰਜ ਹੋਇਆ ਜੀ ਚਾਰ ਸੌ ਵੀਹ ਦਾ, ਅਹ ਬਾਅਦ ਇਨਕੁਆਰੀ। ਇਹ ਇੱਕ ਅਹ, ਸੁਖਵਿੰਦਰ ਕੌਰ ਦੇ ਖਿਲਾਫ, ਸੁਖਵਿੰਦਰ ਕੌਰ ਪੁੱਤਰੀ ਅਮਰੀਕ ਸਿੰਘ, ਇੱਕ ਕੁਲਵਿੰਦਰ ਕੌਰ ਪਤਨੀ ਅਮਰੀਕ ਸਿੰਘ ਵਾਸੀ ਸੁੱਧੇ ਮਾਜਰੇ ਦੇ ਖਿਲਾਫ ਪੱਚੀ ਲੱਖ ਦਾ ਲੈਣ ਦੇਣ ਦਾ ਹੋਇਆ।
ਹੂੰ। ਇਹ ਇਹ ਕੀ ਬਾਹਰ ਭੇਜਣ ਦਾ ਸੀਗਾ, ਕਿਆ ਸੀਗਾ? ਪਤੀ ਪਤਨੀ ਸੀ, ਕਿਆ ਸੀਗਾ ਇਹਦਾ?
ਨਹੀਂ, ਉਹ ਅਹ, ਦੂਜਾ ਹੀ ਰਿਸ਼ਤੇਦਾਰੀ ਚੋਂ ਦੂਜੇ ਲੱਗਦੇ ਆ।
ਠੀਕ ਹੈ।
ਆਪਸ ਵਿੱਚੋਂ ਕੁਛ ਲਿੰਕ ਇਹਨਾਂ ਦੇ ਰਿਸ਼ਤੇਦਾਰੀ।
ਹਾਂ।
ਉਹ ਜਿਹੜੀ ਸੁਖਵਿੰਦਰ ਕੌਰ ਹੈ ਨਾ, ਉਹ ਵਿਦੇਸ਼ ਇੰਗਲੈਂਡ ਜਾਇਆ ਜਾਂਦੀ ਸੀ। ਉਹਨੇ ਇੱਕ ਸ- ਸਰਬਣ ਸਿੰਘ ਅਹ, ਸਰਪੰਚ ਹੈ ਦੁਰਗਾਪੁਰ ਦਾ, ਜਿਹਨੂੰ ਭੋਲੂ ਕਹਿੰਦੇ, ਉਹ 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 ਉਹਦਾ ਰਿਸ਼ਤੇਦਾਰ ਹੈ।
ਹੂੰ ਹੂੰ
ਉਹ ਤੋਂ ਉਹਨੇ ਕਹਿ ਦਿੱਤਾ ਵੀ ਮੈਨੂੰ ਵਿਦੇਸ਼ ਇੰਗਲੈਂਡ ਭੇਜ ਦਿਓ, ਮੈਂ ਫਿਰ ਇਕਰਾਰਨਾਮਾ ਵੀ ਕਰ ਲਿਆ ਵੀ ਵਾਪਸ ਕਰ ਦਾਂਗੇ ਹਮ, ਇੱਕ ਸਾਲ ਚ ਪੈਸੇ, ਪਰ ਬਾ- ਪੈਸੇ ਵਾਪਸ ਨਹੀਂ ਕੀਤੇ।
ਹੂੰ ਹੂੰ ਉਹ ਜਿਹੜਾ ਉਸਕਾ ਜਿਹੜਾ ਮੁੰਡਾ ਵੀ, ਘਰ ਵਾਲਾ ਵੀ ਇੱਥੇ ਹੀ ਹੈ ਉਸਕਾ?
ਹਾਂ, ਘਰ ਵਾਲਾ ਵੀ, ਬੱਚਾ ਵੀ ਇੱਕ ਇੱਥੇ ਹੀ ਹੈ।
ਉਹਦਾ ਮੁੰਡਾ ਵੀ ਇੱਥੇ ਹੀ ਹੈ। ਹੁਣ ਕਹਿੰਦੇ ਕਿ ਕੁਝ ਦੱਸਿਆ ਉਹਨਾਂ ਨੇ ਲੜਕੀ ਵਾਲੇ ਕੀ ਕਹਿੰਦੇ ਕੁੜੀ ਵਾਲੇ?
ਕੁੜੀ ਵਾਲੇ ਹਜੇ ਤਾਂ ਦੂਜਾ ਹੈ ਕੋਰਟ 'ਚ।
ਅੱਛਾ, ਮਾਮਲਾ ਦਰਜ ਹੋ ਗਿਆ।
ਮਾਮਲਾ ਦਰਜ ਹੋ ਗਿਆ ਹਜੇ ਪਰ।
ਸੈਕਸ਼ਨ ਕੀ ਕੀ ਹੈ?
ਚਾਰ ਸੌ ਵੀਹ।
ਚਾਰ ਸੌ ਦੋ ਬੰਦੇ ਖਿਲਾਫ ਹੈ?
ਦੋ ਬੰਦੇ।
ਇੱਕ ਕੁਲਵਿੰਦਰ ਕੌਰ, ਇੱਕ ਸੁਖਵਿੰਦਰ।
ਇੱਕ ਸੁਖਵਿੰਦਰ ਕੌਰ।
ਮਾਂ ਬੇਟੀ ਹੈ।
ਹਾਂ ਜੀ।
ਹੁਣ ਤਫਤੀਸ਼ ਚੱਲ ਰਹੀ ਹੈ ਆਪਣੀ।
ਹਾਂ ਜੀ, ਤਫਤੀਸ਼ ਚੱਲ।